ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ? ਮੈਂ ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਜਿਹੜੇ ਅੱਜ ਟੌਪਿਕ ਤੇ ਗੱਲ ਕਰਨੀ ਹੈ, ਉਹ ਹੈ phone off, screen off, mood on, ਕਿਉਂਕਿ ਅੱਜ ਕੱਲ੍ਹ ਫੋਨ ਦਾ ਬਹੁਤ ਜ਼ਿਆਦਾ ਕਰੇਜ ਹੋ ਚੁੱਕਿਆ ਹੈ ਜੀ। ਤੁਸੀਂ ਆਉਣ ਵਾਲੇ 7 ਦਿਨਾਂ ਤੱਕ, 4 ਦਿਨਾਂ ਤੱਕ ਤੁਸੀਂ ਆਪਣੇ ਆਪ ਨੂੰ ਬਦਲ ਲਵੋਗੇ ਜੇ ਤੁਸੀਂ ਫੋਨ ਆਫ ਕਰ ਦੋ, screen off ਕਰ ਦੋ, ਕਿਉਂਕਿ ਆਪਾਂ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਾਂ ਫੋਨ ਨੂੰ ਦਿੰਦੇ ਹਾਂ, ਕਿਉਂਕਿ ਆਪਾਂ ਹੋਰ ਕੰਮਾਂ ਵੱਲ ਧਿਆਨ ਨਹੀਂ ਦਿੰਦੇ, ਹੋਰ ਚੀਜ਼ਾਂ ਨੂੰ ਫੋਕਸ ਨਹੀਂ ਕਰਦੇ, ਕਿਉਂਕਿ ਇਹੀ ਆਪਣੀ ਸਭ ਤੋਂ ਵੱਡੀ ਰੁਕਾਵਟ ਹੈ, ਇਹ ਜੜ੍ਹ ਹੈ, ਇਹ ਫੋਨ ਹੈ ਆਪਣਾ, ਜਿਹੜਾ ਤੁਹਾਡਾ ਆਪਣਾ ਫੋਨ, ਕਿਉਂਕਿ ਫੋਨ 'ਚ ਸਾਰਾ ਸਾਰਾ ਦਿਨ, ਅੱਧਾ ਅੱਧਾ ਦਿਨ, ਸਾਰੀ ਸਾਰੀ ਰਾਤ ਆਪਾਂ ਚੈਟ ਕਰਦੇ ਹਾਂ, ਗੱਲ ਕਰਦੇ ਹਾਂ। ਉਹ ਆਪਾਂ ਬਹੁਤ ਜ਼ਿਆਦਾ ਆਪਾਂ ਟਾਈਮ ਦਿੰਦੇ ਹਾਂ, ਉਹ ਦਿੰਦੇ ਆਪਾਂ ਨੇ ਆਪਣੇ ਆਪ ਦੇ ਫੋਨ ਨੂੰ। ਇਹ ਸਭ ਤੋਂ ਵੱਡੀ ਰੁਕਾਵਟ ਹੈ ਆਪਣਾ ਫੋਨ, ਤਾਂ ਜੋ ਤੁਸੀਂ ਹੋਰ ਕਿਸੇ ਚੀਜ਼ ਵੱਲ ਫੋਕਸ ਨਹੀਂ ਕਰ ਪਾਉਂਦੇ, ਹੋਰ ਚੀਜ਼ ਵੱਲ ਤੁਹਾਡਾ ਮਨ ਨਹੀਂ ਲੱਗਦਾ। ਇਹ ਹੈ ਤੁਹਾਡੀ ਸਭ ਤੋਂ ਵੱਡੀ ਗਲਤੀ, ਕਿਉਂਕਿ ਤੁਸੀਂ ਇਸ ਨੂੰ ਵੱਧ ਤੋਂ ਵੱਧ ਟਾਈਮ ਦਿਆ ਕਰੋ, ਕਿਉਂਕਿ ਇਹੀ ਹੈ ਇੱਕ ਰੀਜ਼ਨ। 10-15 ਮਿੰਟ ਤੁਸੀਂ ਕਿਸੇ ਫੋਨ ਆਫ ਕਰਕੇ ਕਿਸੇ ਕੰਮ ਵਿੱਚ ਲੱਗ ਜਾਓ ਤਾਂ ਤੁਹਾਡਾ ਮਾਈਂਡ ਸੈੱਟ ਹੋ ਜਾਊਗਾ। ਫੋਕਸ, ਕੰਟਰੈਕਸ਼ਨ, ਆਪਦੀ ਜੋ ਮੈਂਟਲ ਹੈਲਥ ਹੈ, ਜੋ ਆਪਣੀ ਫਿਜ਼ੀਕਲ ਹੈਲਥ ਹੈ, ਲੋ ਕੁਆਲਿਟੀ ਆ, ਜੋ ਸਰੀਰ ਦੀ ਐਨਰਜੀ, ਲੋ ਐਨਰਜੀ, ਉਹ ਫੋਨ ਜੇ ਆਪਾਂ ਬੰਦ ਕਰ ਦਈਏ ਥੋੜ੍ਹੇ ਟਾਈਮ ਲਈ, screen off ਕਰ ਦਈਏ, ਤੋ ਆਪਣੇ ਜੋ ਸਰੀਰ ਦੀ ਲੋ ਕੁਆਲਿਟੀ, ਲੋ ਐਨਰਜੀ, ਉਹ ਵੱਧ ਜਾਊਗੀ, ਕਿਉਂਕਿ ਆਪਾਂ ਇਹ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਅਤੇ ਸਾਰਾ ਦਿਨ ਲੋ ਐਨਰਜੀ ਵਿੱਚ ਫੀਲ ਕਰਦੇ ਹਾਂ। ਕਦੇ ਨੀਂਦ ਖਰਾਬ ਹੁੰਦੀ ਹੈ, ਕਦੇ ਸਿਰ ਦਰਦ ਕਰਦਾ ਹੈ, ਗਰਦਨ ਦਰਦ ਕਰਦਾ ਹੈ, ਗਰਦਨ ਦਰਦ ਕਰਦੀ ਹੈ, ਕਿਉਂਕਿ ਇਹੀ ਹੈ ਆਪਣਾ ਰੀਜ਼ਨ, ਇਹੀ ਹੈ ਆਪਣੀ ਕਮਜ਼ੋਰੀ, ਸਭ ਤੋਂ ਵੱਡਾ ਫੋਨ ਹੈ, ਕਿਉਂਕਿ ਆਪਾਂ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵੱਧ ਸਕਦੇ। ਇਸੇ ਗੱਲਾਂ ਕਾਰਨ ਆਪਾਂ ਨਹੀਂ ਵੱਧ ਸਕਦੇ, ਕਿਉਂਕਿ ਆਪਣਾ ਹੋਰ ਚੀਜ਼ਾਂ ਵੱਲ ਮਨ ਹੀ ਨਹੀਂ ਲੱਗਦਾ। ਮਨ ਲੱਗੇ ਵੀ ਕਿਉਂ, ਆਪਣੇ ਹੱਥ ਵਿੱਚ ਜੋ ਫੋਨ ਹੁੰਦਾ ਹੈ? ਕਿਉਂਕਿ ਪਹਿਲਾਂ ਆਪਾਂ ਸੋਚਦੇ ਹੁੰਦੇ ਸੀ, ਯਾਰ ਫੋਨ ਹੋਊਗਾ ਤਾਂ ਆਪਣੀ ਜ਼ਿੰਦਗੀ ਕਿੰਨੀ ਵਧੀਆ ਹੋਊਗੀ, ਕਿਉਂਕਿ ਆਪਾਂ ਗਲਤ ਇਸਤੇਮਾਲ ਕਰਨ ਲੱਗ ਗਏ ਹਾਂ ਫੋਨ ਨੂੰ, ਗਲਤ ਕੰਮ ਕਰਨ ਲੱਗ ਗਏ ਹਾਂ, ਕਿਉਂਕਿ ਬਿਜ਼ਨਸਮੈਨ ਲਈ ਸਭ ਤੋਂ ਵੱਡੀ ਜੋ ਇਹ ਚੀਜ਼ ਬਣਾਈ ਗਈ ਸੀਗੀ ਫੋਨ, ਅਤੇ ਉਹ ਮੇਨ ਸਿਲੇਬਸ ਦੇ ਲਈ ਇਹ ਫੋਨ ਬਣਾਏ ਗਏ ਸੀਗੇ, ਤਾਂ ਜੋ ਆਪਾਂ ਥੋੜ੍ਹੀ ਥੋੜ੍ਹੀ ਗੱਲ, ਥੋੜ੍ਹਾ ਥੋੜ੍ਹਾ ਸੁਨੇਹਾ ਕਿਸੇ ਨੂੰ ਭੇਜਣਾ, ਮਿੰਟ ਮਿੰਟ 'ਤੇ ਆਪਾਂ ਕਿਸੇ ਨੂੰ ਫੋਨ ਕਰਦੇ ਹਾਂ, ਮੈਸੇਜ ਕਰਦੇ ਹਾਂ। ਇਹੀ ਆਪਣੀ ਸਭ ਤੋਂ ਵੱਡੀ ਕਮਜ਼ੋਰੀ ਆ, ਕਿਉਂਕਿ ਫੋਨ ਦੇ ਖਰਚੇ ਵੀ ਜ਼ਿਆਦਾ ਹੋ ਗਏ। ਇਹ ਇੱਕ ਆਪਣੀ ਮਜਬੂਰੀ ਬਣ ਗਈ ਹੈ। ਹਰ ਮਹੀਨੇ, ਹਰ ਦਿਨ ਆਪਾਂ ਨੂੰ ਰੀਚਾਰਜ ਕਰਵਾਉਣਾ ਪੈਂਦਾ, ਕਿਉਂਕਿ ਅਗਲੇ 7 ਦਿਨ ਤੱਕ ਆਪਣੇ ਫੋਨ ਨੂੰ ਬੰਦ ਕਰ ਦਿਓ, ਕਿਉਂਕਿ ਤੁਹਾਡਾ ਆਉਣ ਵਾਲਾ ਸਮਾਂ ਬਦਲ ਸਕਦਾ ਹੈ, ਆਉਣ ਵਾਲੇ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇ ਤੁਸੀਂ 2 ਘੰਟੇ ਫੋਨ ਚਲਾਉਂਦੇ ਹੋ ਤਾਂ ਤੁਸੀਂ ਆਪਣੀ ਬਹੁਤ ਵੱਡੀ ਮੁਸੀਬਤ ਵਿੱਚ ਆ ਜਾਂਦੇ ਆ, ਬਹੁਤ ਵੱਡੀ ਗਲਤੀ ਕਰ ਲੈਂਦੇ ਹਾਂ 2-3 ਘੰਟੇ ਜੇ ਆਪਾਂ ਫੋਨ ਚਲਾਉਂਦੇ ਹਾਂ, ਕਿਉਂਕਿ ਆਪਣਾ ਫੋਕਸ ਹੀ ਸਕਰੀਨ 'ਤੇ ਬਣਿਆ ਰਹਿੰਦਾ, ਆਪਣੇ ਮਨ ਬੌਰਾ ਜਿਹਾ ਹੋਇਆ ਰਹਿੰਦਾ ਕਿ ਆਪਾਂ ਇਹ ਕਿਸੇ ਗੱਲ ਨੂੰ ਹੋਰ ਕੋਈ ਜੇ ਤੁਹਾਨੂੰ ਕੋਈ ਗੱਲਬਾਤ ਕਹਿੰਦਾ, ਉਹਨੂੰ ਤੁਸੀਂ ਧਿਆਨ ਦੇ ਵਿੱਚ ਨਹੀਂ ਲੈਂਦੇ, ਕਿਉਂਕਿ ਆਪਣਾ ਫੋਨ ਦੇਖ ਦੇਖ ਕੇ ਮਨ ਮੈਂਟਲ ਹੋ ਚੁੱਕਾ ਹੁੰਦਾ ਹੈ ਅਤੇ ਆਪਣੀ ਜੋ ਹੈਲਥ, ਫਿਜ਼ੀਕਲ ਹੈਲਥ, ਉਹ ਵੀ ਖਰਾਬ ਹੋ ਜਾਂਦੀ ਹੈ, ਕਿਉਂਕਿ ਆਪਾਂ ਨੂੰ ਬਹੁਤ ਵੱਡੀਆਂ ਸਰੀਰ ਦੇ ਵਿੱਚ ਰੁਕਾਵਟਾਂ ਆਉਂਦੀਆਂ। ਜੋ ਸਭ ਤੋਂ ਵੱਡੀ ਕਮਾਈ ਹੈ, ਉਹ ਹੈ ਫੋਨ ਬਣਾਉਣ ਵਾਲਿਆਂ ਦੀ। ਅਤੇ ਆਪਣਾ ਇਹੀ ਸਭ ਗੱਲਾਂ ਨੂੰ ਆਪਾਂ ਧਿਆਨ ਵਿੱਚ ਰੱਖਣਾ ਕਿ ਫੋਨ ਕਿਸ ਟਾਈਮ ਚਲਾਉਣਾ, ਥੋੜ੍ਹੇ ਤੋਂ ਥੋੜ੍ਹੇ ਟਾਈਮ ਲਈ ਚਲਾਓ, ਜ਼ਿਆਦਾ ਟਾਈਮ ਲਈ ਫੋਨ ਇਸਤੇਮਾਲ ਨਾ ਕਰੋ, ਕਿਉਂਕਿ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਇਹ ਨੁਕਸਾਨ ਹੈ। ਆਪਾਂ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਸਕਦੇ, ਕਿਉਂਕਿ ਜੇ ਤੁਸੀਂ ਫੋਨ ਚਲਾਉਣਾ ਹੈ ਤਾਂ ਤੁਸੀਂ ਇੱਕ ਕੰਮ ਕਰੋ, ਤੁਸੀਂ ਸੋਸ਼ਲ ਮੀਡੀਆ 'ਤੇ ਕੰਮ ਕਰੋ, ਫੋਨ ਕ੍ਰੀਏਟਰ ਬਣੋ, ਕਿਉਂਕਿ ਇਸ ਤੋਂ ਬਿਜ਼ਨਸਮੈਨ ਬਣੋ ਅਤੇ ਪੁੱਠੇ ਕੰਮਾਂ ਵਿੱਚ ਤੁਸੀਂ ਫੋਨ ਇਸਤੇਮਾਲ ਨਾ ਕਰੋ। ਕ੍ਰੀਏਟਰ ਬਣੋ, ਵਧੀਆ ਬਣੋ, ਜਿਸ ਤੋਂ ਤੁਹਾਨੂੰ ਕਮਾਈ ਆਵੇ, ਕਿਉਂਕਿ ਕਮਾਈ ਹਰ ਇੱਕ ਇਨਸਾਨ, ਅੱਜ ਕੱਲ੍ਹ ਬਹੁਤ ਜ਼ਿਆਦਾ ਦੌਰ ਚੱਲ ਰਿਹਾ ਹੈ ਸੋਸ਼ਲ ਮੀਡੀਆ 'ਤੇ, ਹਰ ਇੱਕ ਇਨਸਾਨ ਵੀਡੀਓ ਬਣਾ, ਫੋਟੋ ਬਣਾ, ਰੀਲਾਂ ਬਣਾ, ਇੰਸਟਾਗ੍ਰਾਮ 'ਤੇ ਇੱਦਾਂ ਦਾ ਕੰਮ ਕਰਦੇ ਆ। ਕਿਉਂਕਿ ਤੁਸੀਂ ਜੇ ਕੰਮ ਕਰਨਾ ਅਤੇ ਜੋ ਆਪਾਂ ਰੀਲਾਂ ਇੰਸਟਾਗ੍ਰਾਮ 'ਤੇ ਪਾਉਂਦੇ ਹਾਂ, ਕੀ ਉਹ ਤੁਹਾਨੂੰ ਪੈਸੇ ਦਿੰਦੇ ਆ? ਕੋਈ ਪੈਸਾ ਨਹੀਂ ਆਉਂਦਾ। ਜੇ ਤੁਹਾਨੂੰ ਕਿਸੇ ਵੀਡੀਓ ਤੋਂ 10 ਰੁਪਈਏ ਆਉਂਦੇ ਵੀ ਆ ਤਾਂ ਉਹ ਤੁਹਾਡੇ ਲਈ ਬਹੁਤ ਵਧੀਆ, ਕਿਉਂਕਿ ਤੁਸੀਂ ਇੱਕ ਵਧੀਆ ਕ੍ਰੀਏਟਰ ਬਣੋ ਅਤੇ ਵਧੀਆ ਕੰਮ ਕਰੋ ਫੋਨ ਦੇ ਉੱਤੇ ਅਤੇ ਇਸ ਘਟੀਆ ਗੱਲਾਂ ਦੇ ਵਿੱਚ ਆਪਣਾ ਸਮਾਂ ਖਰਾਬ ਨਾ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਜ਼ਰੂਰ ਕਰਨੀ, ਕਿਉਂਕਿ ਇਹ ਮੈਂ ਇੱਕ ਪੰਜਾਬੀ ਦੇ ਵਿੱਚ ਤੁਹਾਨੂੰ ਦੱਸਿਆ, ਹਿੰਦੀ ਦੇ ਵਿੱਚ ਬੜੀਆਂ ਐਗਜ਼ਾਮਪਲਾਂ ਬੜੇ ਲੋਕ ਸਮਝਾਉਂਦੇ ਆ, ਆਪਾਂ ਤਾਂ ਸਰਚਿੰਗ ਵੀ ਹਿੰਦੀ ਦੇ ਵਿੱਚ ਹੀ ਕਰਦੇ ਹਾਂ, ਕਿਉਂਕਿ ਸਿੱਖਣ ਨੂੰ ਬਹੁਤ ਕੁਛ ਮਿਲਦਾ। ਤੋ ਮੈਂ ਇੱਕ ਪੰਜਾਬੀ ਬੰਦਾ ਜੋ ਤੁਹਾਡਾ ਇੱਕ ਭਰਾ ਹਾਂ, ਤੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਐਗਜ਼ਾਮਪਲ ਦਿੱਤੀ ਆ, ਕਿਉਂਕਿ ਤੁਸੀਂ ਖੁਦ ਸਮਝਦਾਰ ਹੋ। ਮੈਂ ਕੋਈ ਐਡਾ ਵੱਡਾ ਤਾਂ ਕੋਈ ਰਾਈਟਰ ਲਾਇਰਸ ਨਹੀਂ ਗਾ। ਅਤੇ ਹਾਂ, ਮੈਂ ਇੱਕ ਤੁਹਾਨੂੰ ਐਗਜ਼ਾਮਪਲ ਦਿੱਤੀ ਆ ਜੋ ਕਿ ਮੈਂ ਇੱਕ ਵਧੀਆ ਕ੍ਰੀਏਟਰ ਹਾਂ, ਵਧੀਆ ਕੰਮ ਕਰ ਰਿਹਾ ਹਾਂ, ਅਤੇ ਤੁਸੀਂ ਵੀ ਇੱਦਾਂ ਦੇ ਇੱਕ ਵਧੀਆ ਕ੍ਰੀਏਟਰ ਬਣੋ ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਹੋਰ ਵੀਡੀਓ ਲੈ ਕੇ ਆਵਾਂਗੇ ਅਤੇ ਦੇਸੀ ਦੇਸੀ ਨੁਕਤੇ ਹੀ, ਆਪਣੀਆਂ ਦੇਸੀ ਸਿੱਧੀਆਂ ਗੱਲਾਂ ਜੀ। ਤੁਹਾਡੇ ਲਈ ਬਹੁਤ ਸਾਰੀਆਂ ਵੀਡੀਓ ਲੈ ਕੇ ਆਵਾਂਗੇ, ਬੜੀਆਂ ਕੁਆਲਿਟੀ ਦੇ ਵਿੱਚ ਅਤੇ ਬੜੀਆਂ ਕੰਮ ਆਉਣ ਵਾਲੀਆਂ ਗੱਲਾਂ ਤੁਹਾਡੇ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।